ਸਤਿ ਸ਼੍ਰੀ ਅਕਾਲ ਦੋਸਤੋ। ਹੁਣ ਜਿਹੜੇ ਆਪਾਂ ਕਾਊਂਟਰ ਦੇ ਉੱਤੇ ਆਏ ਆ, ਨਾਮ ਹੈਗਾ ਜੀ ਸ਼ਾਰਪ ਸ਼ਾਰਪ ਇੰਡਸਟਰੀ, ਤੇ ਇਹਦੇ ਵਿੱਚ ਜਿਹੜੇ ਆਪਣੇ ਕੰਬਾਈਨਾਂ ਦੇ ਵਿੱਚ ਜਿਹੜੇ ਬਲੇਡ ਲੱਗੇ ਹੁੰਦੇ ਨੇ ਜਾਂ ਥ੍ਰੈਸ਼ਰ ਦੇ ਵਿੱਚ ਬਲੇਡ ਲੱਗੇ ਹੁੰਦੇ ਨੇ, ਉਹਦੇ ਬਾਰੇ ਆਪਾਂ ਨੂੰ ਇਨਫੋਰਮੇਸ਼ਨ ਦੇਣਗੇ।
ਸ਼ਾਰਪ ਅੰਮ੍ਰਿਤਸਰ।
ਕੀ ਨਾਮ ਹੈ ਸਰ ਜੀ ਤੁਹਾਡਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ। ਸੁਰਿੰਦਰ ਸਿੰਘ ਜੀ ਸਾਡੇ ਨਾਲ ਨੇ, ਇਹ ਆਪਾਂ ਨੂੰ ਆਪਣੇ ਪ੍ਰੋਡਕਟ ਬਾਰੇ ਦੱਸਣਗੇ। ਸਰ, ਦੱਸੋ ਆਪਣੇ ਬਾਰੇ ਤੇ ਆਪਣੇ ਫਰਮ ਬਾਰੇ ਪਹਿਲਾਂ ਤਾਂ ਆਪਣੇ, ਤੇ ਦੂਜਾ ਆਪਣੇ ਪ੍ਰੋਡਕਟ ਬਾਰੇ।
ਸਰ, ਅਸੀਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹਾਂ।
ਠੀਕ ਹੈ ਜੀ।
ਸਾਡੀ ਫਰਮ ਦਾ ਨਾਮ ਸ਼ਾਰਪ ਇੰਡਸਟਰੀ ਹੈ ਤੇ ਅਸੀਂ ਹਾਰਵੈਸਟਿੰਗ ਲਾਈਨ 'ਚ ਇਸ ਟਾਈਮ ਨੰਬਰ ਇੱਕ ਤੇ ਜਾ ਰਹੇ ਹਾਂ।
ਠੀਕ ਹੈ। ਅੱਛਾ ਜੀ।
ਸਾਡਾ ਬਲੇਡ ਸ਼ਾਰਪ ਦੇ ਨਾਂ ਤੇ ਬਣਦਾ, ਜਿਹਦੇ ਅਲੱਗ-ਅਲੱਗ ਪਾਰਟ ਹੈਗੇ।
ਠੀਕ ਹੈ ਜੀ, ਇਹ ਜਿਹੜੇ ਲੱਗੇ ਹੋਏ ਨੇ ਤੁਹਾਡੇ ਇਹ। ਇਹਦੇ ਵਿੱਚ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਸਟਾਲ ਤੇ ਆਪਾਂ ਆ ਕੇ ਖੜੇ ਆ, ਆਪਾਂ ਕੰਬਾਈਨਾਂ ਖਰੀਦਦੇ ਆ, ਥ੍ਰੈਸ਼ਰ ਖਰੀਦਦੇ ਆ, ਹੋਰ ਜਿਹੜੇ ਆਪਾਂ ਖੇਤੀਬਾੜੀ ਦੇ ਸੰਦ ਖਰੀਦਦੇ ਆ, ਉਹਨਾਂ ਨੂੰ ਜਿਹੜੇ ਉਹਦੇ ਵਿੱਚ ਜਿਹੜੇ ਪਾਰਟਸ ਲੱਗਦੇ ਨੇ, ਜਿਹਨੂੰ ਆਪਾਂ ਬਲੇਡ ਕਹਿੰਦੇ, ਜਿਨ੍ਹਾਂ ਦੇ ਨਾਲ ਆਪਣੀ ਕਟਾਈ ਹੋਣੀ ਆ, ਇਹ ਉਹਨਾਂ ਦੇ ਮੈਨੂਫੈਕਚਰ ਨੇ। ਮਤਲਬ ਤੁਸੀਂ ਮਸ਼ੀਨ ਤਾਂ ਖਰੀਦ ਲਈ ਤੇ ਤੁਹਾਨੂੰ ਉਹਦੇ ਵਾਸਤੇ ਜਿਹੜੇ ਪਾਰਟਸ ਖਰੀਦਣੇ ਪੈਂਦੇ, ਜਿਹੜੇ ਸਾਲ ਦੋ ਸਾਲ ਚੱਲ ਕੇ ਉਸ ਤੋਂ ਬਾਅਦ ਉਹਦੇ ਬਲੇਡ ਜਿਹੜੇ ਨੇ ਘਸ ਜਾਂਦੇ ਨੇ ਜਾਂ ਟੁੱਟ ਜਾਂਦੇ ਨੇ ਜਾਂ ਖਰਾਬ ਹੋ ਜਾਂਦੇ, ਜੋ ਕੁਝ ਵੀ ਹੁੰਦਾ ਹੈਗਾ ਵੀ ਉਹ ਰਿਪਲੇਸ ਕਰਨੇ ਪੈਂਦੇ ਆ। ਫਿਰ ਤੁਹਾਨੂੰ ਲੱਭਣਾ ਪੈਂਦਾ ਜਦ ਕੰਪਨੀ ਵਾਲੇ ਬਹੁਤ ਮਹਿੰਗਾ ਦਿੰਦੇ ਨੇ, ਪਰ ਇਹਨਾਂ ਦੀ ਇਹ ਚੀਜ਼ ਦੀ ਆਪਦੀ ਮੈਨੂਫੈਕਚਰਿੰਗ ਆ। ਤੁਸੀਂ ਸਿੱਧਾ ਇਹਨਾਂ ਕੋਲੇ ਆ ਕੇ ਇਹ ਪ੍ਰੋਡਕਟ ਆਪਣਾ ਖਰੀਦ ਸਕਦੇ ਹੋ। ਦੱਸੋ ਸਰ, ਕੁਝ ਹੋਰ ਇਹਦੇ ਬਾਰੇ।
ਇਹ ਸਰ ਡਬਲ ਕਟਿੰਗ ਸਿਸਟਮ ਕਹਿੰਦੇ, ਦੋਹਰੇ ਬਲੇਡ।
ਅੱਛਾ ਜੀ।
ਇਹ ਐਸਕੋਰਟ ਕੰਬਾਈਨ ਚ ਕਲਾਸ ਐਸਕੋਰਟ ਯੂਜ਼ ਕਰਦੀ।
ਅੱਛਾ ਜੀ।
ਹਾਂ, ਇਹ ਡਬਲ ਕਟਿੰਗ ਸਿਸਟਮ ਹੁੰਦਾ। ਇਹਦੇ ਛੋਟੇ ਛੋਟੇ ਪਾਰਟ ਸਾਰੇ ਲੱਗੇ ਹੋਏ ਦੇਖੋ, ਇਹਨੂੰ ਥ੍ਰੀ ਸੈਕਸ਼ਨ ਬਲੇਡ ਕਹਿੰਦੇ ਅਸੀਂ।
ਠੀਕ ਹੈ ਹੂੰ ਹੂੰ।
ਇਹ ਸਰ ਇੱਕ ਡੈਮੋ ਹੈਗਾ, ਇਹ ਕਲਾਸ ਦਾ ਬਲੇਡ ਹੈਗਾ। ਇਹ ਕਟਰ ਵਾਰ ਤੇ ਯੂਜ਼ ਹੁੰਦਾ। ਜਿਹੜਾ ਕੇਐਸ ਦੀ ਮਸ਼ੀਨ ਹੈਗੀ, ਉਹਦੇ ਕਟਰ ਵਾਰ ਤੇ ਯੂਜ਼, ਰੀਪਰਾਂ ਤੇ ਵੀ ਯੂਜ਼ ਹੁੰਦਾ। ਅੱਗੇ ਹੋਰ।
ਇੱਕ ਹੋਰ ਦੱਸਿਓ, ਜਿੱਦਾਂ ਇਹ ਚੀਜ਼ ਜਿਹੜੀ ਲਗਾਈਆਂ ਹੋਈਆਂ ਡਿਸਪਲੇ ਦੇ ਵਿੱਚ ਤੁਸੀਂ, ਆਹ ਇਹ ਵੀ ਬਲੇਡ ਹੀ ਹੈਗਾ?
ਇਹ ਸਰ ਹਾਫ, ਇਹ ਹਾਫ ਬਲੇਡ ਹੁੰਦਾ ਇਹਨੂੰ ਇਹਨੂੰ ਆਪਾਂ ਉਨੱਤੀ ਹਾਫ ਕਹਿੰਦੇ।
ਅੱਛਾ ਜੀ। ਅੱਛਾ ਜੀ।
ਇਹ ਡਬਲ ਕਟਿੰਗ ਸਿਸਟਮ ਜਿਹੜੇ ਤੇ ਲਾਸਟ ਤੇ ਲੱਗਦਾ।
ਅੱਛਾ, ਇਹ ਹਾਫ ਤੇ ਹੈਗਾ ਤੇ ਜਿਹੜਾ ਇਹ ਵਾਲਾ ਹੈਗਾ ਇਹ ਇਹ ਡਬਲ ਹੈਗਾ।
ਹਾਂ, ਇਹ ਰੀ- ਇਹ ਰੀਪਰ ਚ ਯੂਜ਼ ਹੁੰਦਾ।
ਇਹ ਰੀਪਰ ਦੇ ਵਿੱਚ।
ਹਾਂ, ਰੀਪਰ।
ਓਕੇ, ਮਤਲਬ ਜੇ ਆਪਾਂ ਇਹਨਾਂ ਦੇ ਅ, ਕੀਮਤ ਦੀ ਗੱਲ ਕਰੀਏ, ਇੱਥੇ ਆਪਾਂ ਨੂੰ ਪ੍ਰਾਈਸ ਦਾ ਵੀ ਪਤਾ ਲੱਗ ਸਕਦਾ ਵੀ ਕਿੰਨੇ ਦਾ।
ਦੇਖੋ ਸਰ, ਅਸੀਂ ਇਹਦੇ ਡਿਸਪਲੇ ਕਰਦੇ, ਇਹ ਡਿਸਟ੍ਰੀਬਿਊਟਰ ਕੋਲ ਹੀ ਮਿਲਣਾ ਤੁਹਾਨੂੰ। ਅਪਰੋਕਸੀ ਹਾਂ ਹਾਂ ਅਪਰੋਕਸੀਮੇਟਲੀ ਚੌਵੀ ਕੁ ਰੁਪਏ ਦਾ ਹੋਣਾ।
ਅੱਛਾ, ਇਹ ਮਿਲੇਗਾ ਡਿਸਟ੍ਰੀਬਿਊਟਰ ਤੋਂ। ਇਹ ਅਪਰੋਕਸੀਮੇਟਲੀ ਚੌਵੀ ਕੁ ਰੁਪਏ ਦਾ।
ਹਾਂ, ਚੌਵੀ ਚੌਵੀ ਰੁਪਏ, ਸਾਢੇ ਚੌਵੀ ਰੁਪਏ ਮਾਰਕੀਟ ਤੇ ਈਜ਼ੀਲੀ ਮਿਲ।
ਔਰ ਇਹ ਵਾਲਾ?
ਇਹ ਲਗਭਗ ਪੈਂਤੀ ਛੱਤੀ ਰੁਪਏ ਦੇ।
ਅੱਛਾ, ਮਤਲਬ ਜਿਹੜਾ ਸਿੰਗਲ ਵਾਲਾ ਹੈਗਾ ਉਹ ਮਹਿੰਗਾ ਵਾ, ਇਹ ਡਬਲ ਵਾਲਾ ਜਿਹੜਾ ਸਸਤਾ।
ਹਾਂ ਸਰ, ਮਹਿੰਗਾ ਇਹ। ਨਹੀਂ ਸਰ, ਇਹਦੇ ਚ ਨਾ ਇਹ ਐਕਚੁਅਲੀ ਇਹਦਾ ਚ ਨਾ ਥਿਕਨੈਸ ਜ਼ਿਆਦਾ, ਮੋਟਾ ਇਹਦਾ।
ਅੱਛਾ, ਇਹਦੀ ਮੋਟਾਈ ਜ਼ਿਆਦਾ ਹੈ।
ਹਾਂਜੀ ਹਾਂਜੀ, ਇਹ ਦੋ ਐਮ ਐਮ ਚ ਹੀ ਹੈ ਮੋਟਾ।
ਓਕੇ, ਇਹ ਆਪਣਾ ਦੋ, ਇਹ ਦੋ ਐਮ ਐਮ ਤੇ ਇਹ ਤਿੰਨ ਐਮ ਐਮ ਦਾ ਕਿ ਢਾਈ ਦਾ ਇਹ?
ਹਾਂ ਹਾਂਜੀ, ਨਹੀਂ, ਢਾਈ ਦੇ ਵਿੱਚ ਹੈ।
ਇਹ ਢਾਈ ਐਮ ਐਮ, ਇਹ ਦੋ ਐਮ ਐਮ ਦੇ ਵਿੱਚ ਹੈਗਾ, ਤਾਂ ਕਰਕੇ ਮਤਲਬ ਠੀਕ ਹੈ।
ਹਾਂਜੀ,
ਤੇ ਹੋਰ ਇਸ ਤੋਂ ਇਲਾਵਾ ਜਿੱਦਾਂ ਹੁਣ ਇੱਕ ਚੀਜ਼ ਹੋਰ ਦੇਖੀ, ਇਹ ਆਹ ਵਾਲਾ ਇੱਕ ਬਲੇਡ ਦੇਖਿਆ ਗਿਆ ਤੁਹਾਡੇ ਕੋਲੇ, ਇਹ ਕਿਹੜੀ ਚੀਜ਼ 'ਚ ਲੱਗਦਾ ਜੀ ਇਹ?
ਇਹ ਵੀ ਸਰ ਡਬਲ ਕਟਿੰਗ ਸਿਸਟਮ, ਜਿਹੜੇ ਕਲਾਸ ਸਕੋਰ ਦੀਆਂ ਕੰਬਾਈਨਾਂ ਹੁੰਦੀਆਂ, ਉੱਥੇ ਯੂਜ਼ ਹੁੰਦਾ।
ਹਾਂਜੀ। ਤੋ ਦੇਖਿਆ ਤੁਸੀਂ ਦੋਸਤੋ, ਜਿਹੜੇ ਆਪਣੇ ਮਸ਼ੀਨਰੀ ਜਿਹੜੀ ਆਪਣੀ ਖੇਤੀ ਦੇ ਵਿੱਚ ਸੰਦ ਵਰਤੇ ਜਾਂਦੇ ਨੇ ਕਟਾਈ ਵਾਸਤੇ, ਇਹ ਉਹਨਾਂ ਵਾਸਤੇ ਟੂਲ ਨੇ ਇਹ, ਇਹਨਾਂ ਦੇ ਬਲੇਡ ਲੱਗਦੇ ਨੇ। ਤੁਸੀਂ ਅਗਰ ਇਹਨਾਂ ਦੇ ਡਿਸਟ੍ਰੀਬਿਊਟਰ ਜਾਂ ਡੀਲਰ ਤੋਂ ਵੀ ਲੈਣਾ ਚਾਹੋ ਤਾਂ ਤੁਹਾਨੂੰ ਉੱਥੋਂ ਵੀ ਮਿਲ ਸਕਦੇ ਨੇ। ਅਗਰ ਤੁਸੀਂ ਸਿੱਧਾ ਇਹਨਾਂ ਨਾਲ ਵੀ ਕੰਟੈਕਟ ਕਰਨਾ ਚਾਹੋ ਤਾਂ ਤੁਸੀਂ ਇਹਨਾਂ ਨਾਲ ਵੀ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ ਇਹ ਕੰਟੈਕਟ ਨੰਬਰ ਹੈ ਤੇ ਤੁਸੀਂ ਇਹਨਾਂ ਨਾਲ ਆ ਕੇ ਸਿੱਧਾ ਵੀ ਰਾਬਤਾ ਕਾਇਮ ਕਰ ਸਕਦੇ ਹੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।